ਖੰਨਾ ਪੁਲਿਸ ਨੇ ਨਸ਼ਾ ਸਪਲਾਈ ਕਰਨ ਵਾਲੇ ਗਿਰੋਹਾ ਕੀਤਾ ਪਰਦਾ ਫਾਸ਼ 1 ਕਿਲੋ 500 ਗ੍ਰਾਮ ਆਈਸ 1 ਕਿਲੋ ਫੀਮ ਅਤੇ 10 ਗ੍ਰਾਮ ਚਿੱਟਾ ਨਸ਼ੀਲਾ ਪਾਊਡਰ ਸਮੇਤ ਦੋਨੋਂ ਨੂੰ ਕੀਤਾ ਕਾਬੂ ਐਸਐਸਪੀ ਖੰਨਾ ਤੋਂ ਮਿਲੀ ਜਾਣਕਾਰੀ ਦੇ ਅਨਸਾਰ ਪੁਲਿਸ ਵੱਲੋਂ ਸ਼ੱਕੀ ਵਿਅਕਤੀਆਂ ਦੇ ਵਾਰਾਂ ਦੀ ਜਾਂਚ ਕੀਤੀ ਜਾ ਰਹੀ ਸੀ ਤਾਂ ਇੱਕ ਵਿਅਕਤੀ ਨੂੰ ਕਾਬੂ ਕਰ ਉਸ ਕੋਲੋਂ 10 ਗ੍ਰਾਮ ਚਿੱਟਾ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਉੱਥੇ ਹੀ ਕਾਬੂ ਵਿਅਕਤੀ ਨੇ ਵਿੱਕੀ ਪੁੱਤਰ ਬਿੱਟੂ ਵਾਸੀ ਮੀਟ ਮਾਰਕੀਟ ਖੰਨਾ ਤੋਂ ਕੁਝ ਕਿਸ ਤਰ੍ਹਾਂ ਸਾਹਮਣੇ ਆਇਆ ਕਿ ਉਹ ਇਹ ਨਸ਼ਾ ਸੁਖਮਨ ਸਿੰਘ ਪੁੱਤਰ ਸਰਵਨ ਸਿੰਘ ਵਾਸੀ ਅਮਰਤਸਰ ਹਾਲ ਵਾਸੀ ਖਰ ਜਿਸ ਤੇ ਪੁਲਿਸ ਵੱਲੋਂ ਸੁਖਮਨ ਸਿੰਘ ਨੂੰ ਕਾਬੂ ਕਰ ਉਸ ਕੋਲੋਂ 1 ਕਿਲੋ 500 ਗ੍ਰਾਮ ਆਇਸ 1 ਕਿਲੋ ਅਫੀਮ ਅਤੇ ਇੱਕ ਕਾਰ ਬਰਾਮਦ ਕੀਤੀ ਗਈ। ਉਥੇ ਹੀ ਪੁਲਿਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਅ 1 ਜੁਲਾਈ ਨੂੰ ਅ ਇੱਕ ਵਿੱਕੀ ਨਾ ਦਾ ਪਰਸਨ ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ। ਅ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਤ ਸਿਟੀ 2 ਦੀ ਸੀਗੀ ਅ ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ। ਤੇ 114 ਨੰਬਰ ਐਫ ਆਰ ਸਿਟੀ 2 ਥਾਣੇਦਿਸ਼ ਦਰਜ ਕੀਤੀ ਗਈ। ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਰਫ ਸਨੀ ਜੋ ਕਿ ਪਿੱਛੇ ਅਮਰitsar ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ। ਉਹ ਇੱਥੇ ਜੋ ਡਰਗਸ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ। ਤੋ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ ਇਹਨੂੰ ਐਪਰੀਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਕਿ ਕੈਮੀਕਲ ਮੈਥ ਐਮਫੈਟਾਮੀਨ ਡਰੱਗ ਹੁੰਦਾ ਹੈਗਾ ਉਹ ਉਹਦੇ ਨਾਲ ਨਾਲ 1 ਕਿਲੋ ओपीਐਮ ਬਰਾਮਦ ਹੋਈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥੈਂਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਦਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਆ ਜਾਏਗਾ ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡਾਟਾ ਨੇ ਡਿਲੀਟ ਕੀਤਾ ਹੋਏ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਉਣ ਦੀ ਵੀ ਜੋ ਪ੍ਰੋਸੀਜਰ ਹੈ ਉਹਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਖੂਰਾ ਜੋ ਡਰਗ ਦੀ ਜੋ ਚੇਨ ਹੈ ਸਪਲਾਈ ਚੇਨ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਹੈ ਅ ਇਹਦੇ ਉੱਪਰ ਕੋਈ ਮੁਕਦਮਾ ਹੁਣ ਤੱਕ ਦਰਜ ਨਹੀਂ ਹੈਗਾ ਪਿੱਛੇ ਜਿਹੜੀ ਪਿਚੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈਸ ਆਈ ਮੈਥ ਐਂਫੈਟਾਮੀਨ ਜੋ ਡਰਗ ਹੈਗਾ ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ ਤੋਂ ਉਹ ਵੀ ਅਸੀਂ ਐਂਗਲ ਉਨੂੰ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਉਸ ਤਰੀਕੇ ਨਾਲ ਵੀ ਇਹਦੇ ਫੋਨ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਸਪਲਾਈ ਚੇਨ ਆਹ ਸਪਲਾਈ ਚੇਨ ਅੱਜ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਕੋਲੇ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਕਿਚ ਅ ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਂਗੇ ਤੇ ਦੂਜਾ ਇਹਨੇ ਫੋਨ ਦਾ ਸਾਰਾ ਖਸਾਰਾ ਡਾਟਾ ਡਿਲੀਟ ਕਰਦੇ ਆ ਡਿਲੀਟ ਕਰਦੇ ਆ ਸੀਗਾ ਤੇ ਉਹ ਡਾਟਾ ਜਿਹੜਾ ਉਹ ਤੋਂ ਰਿਕਵਰ ਹੁੰਦਾ ਉਸ ਤੋਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਜਾਏਗਾ ਪ੍ਰੋਫਾਈਲ ਕੀ ਆ ਉੱਥੇ ਕੀ ਕਰਦਾ ਸੀਗਾ ਸੀਗਾ ਮੁੱਦਾ ਛੱਡ ਕੇ ਖਰੜ ਰਹਿਣ ਲੱਗਿਆ ਸੀਗਾ ਹ ਹਲ ਫਿਲਹਾਲ ਤੇ ਖਰੜ ਉਦਈ ਰਹਿ ਰਿਹਾ ਸੀਗਾ ਆਈ ਥਿੰਕ ਫੈਮਲੀ ਵੀ ਹੋ ਸਕਦਾ ਨਾਲ ਸੀਗੀ ਪਰ ਇਹਦੀ ਹੁਣ ਪੁੱਛਕਿਚ ਦੌਰਾਨ ਹੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ ਅਹ ਇਹਦੇ ਕਹਿਣ ਮੁਤਾਬਿਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗੇ ਆਗਾ ਪੁਰਾਣਾ ਕੋਈ ਕ੍ਰਾਈਮ ਰੈਕੋਰਡ ਨਹੀਂ ਹੈ। ਵਿਕੀ ਦਾ ਸਰੀਰ ਕਿੱਦਾਂ ਦਾ ਤਾਲ ਮਿਲ ਹੋਇਆ। ਅਹ ਵਿਕੀ ਨੇ ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ। ਅ ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ ਵਨ ਆਫ ਦਾ ਸਪਲਾਈਅਰਸ ਆਫ ਥੇਅਰ ਜਿਸ ਤਰੇ ਮੈਂ ਆਈਸ ਡਰਗ ਦਾ ਕਾਫੀ ਪਹਿਲਾਂ ਦੇਖਿਆ ਗਿਆ ਕਿ ਰਾਇਲ ਫੈਮਿਲੀ ਦੇ ਰਿਜਿਡ ਜੂ ਜੂ ਦੇ ਨੇ ਸਟੂਡੈਂਟ ਫੂਡ ਕਰਦੇ ਨੇ ਜਿੱਦ ਤਰ੍ਹਾਂ ਥਰਡ ਰਹਿੰਦਾ ਸੀਗਾ ਜੀ ਤਾਂ ਉਹ ਐਂਗਲ ਹੋ ਸਕਦਾ ਉਹ ਐਂਗਲ ਹੋ ਸਕਦਾ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਜਿੱਥੇ ਵੀ ਇਹ ਜੋ ਵੀ ਡਰਗ ਦਾ ਕਾਫੀ ਬੜਾ ਹਿੱਦਾਂ ਹੁੰਦਾ ਹੈਗ ਅ ਖਰੜ ਜਿਵੇਂ ਯੂਨੀਵਰਸਿਟੀ ਹੈਗੀ ਉੱਥੇ ਟੀ ਹੈਗੀ ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਆ ਸਪਲਾਈ ਕਰਦਾ ਹੋਵੇਗਾ ਇੱਥੇ ਵੀ ਅਗੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਈ ਸਾਨੂੰ ਪਤਾ ਲੱਗਿਆ ਕਿ ਇਹਨੂੰ ਕਿਨੂੰ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ ਕਿਵੇਂ ਜੋ 1.5 ਕਿਲੋ ਆਈਸ ਇੱਥੇ ਸਨੀ ਤੱਕ ਪਹੁੰਚੀਏਗੀ ਸਰਕਾਰ ਵੀ ਲਿੰਕ ਹੋ ਸਕਦੇ ਨੇ ਕਈ ਸਾਲ ਪਹਿਲਾਂ ਇੱਥੇ ਰਾਜਾ ਖੰਦੋਲਾ ਵੀ ਸਮਰਾਲਾ ਤੋਂ ਪੜਾਈ ਕਰਦੇ ਹੋ ਸਕਦਾ ਕੋਈ ਉਸ ਦਾ ਉਸ ਲੈਵਲ ਦੀ ਕੋਈ ਚੇਂਜ ਜੀ ਮੈਂ ਮੈਨੂੰ ਉਸ ਬਾਰੇ ਤੋਂ ਨਹੀਂ ਪਤਾ ਬਟ ਉਹੀ ਮੈਂ ਕਹਿ ਰਹੀ ਹਾਂ ਕਿ ਇਹਦੇ ਫੋਨ ਰਾਈ ਕਾਫੀ ਕੁਝ ਪਤਾ ਲੱਗ ਸਕਦਾ ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਮਾਤਰਾ ਦਾ ਡਰਗ ਹੈਗਾ ਤੇ ਇੱਕ ਪੈਕੇਟ ਬਣਾਇਆ ਸੀਗਾ ਤੋਂ ਇੱਥੇ ਤਾਂ ਨਹੀਂ ਮਿਲ ਸਕਦਾ ਤੇ ਇਸ ਕਰਕੇ ਮੈਂ ਕਹਿ ਰਹੀ ਹਾਂ ਕੰਦੇਸ਼ਾ ਹੈਗਾ ਬਾਕੀ ਕਨਫਰਮਡ ਐਵਿਡੈਂਸ ਕੇ ਬੇਸ ਤੇ ਅਸੀਂ ਕਹਿ ਪਾਏਗੇ ਇਹ ਆਪੀ ਟੈਸਟ ਕਰਪਨ ਲੱਗਾਏਗਾ ਅ ਹਜੇ ਤੱਕ ਇੱਦਾਂ ਦੇ ਤਾਂ ਕੋਈ ਗਲਤ ਨਹੀਂ ਪਤਾ ਲੱਗਿਆ ਕੀਮਤ ਆਈਸ ਦੀ ਕਿੰਨੀ ਹੋ ਸਕਦੀ